ਤੇਰੇ ਸਾਲ ਦਾ ਚੀਕੋ ਚੀਕ ਹੋਇਆ ਪਿਆ ਕੰਮ, ਜਿਹਦਾ ਨਹੀਂ ਕਿਦਾ ਗੱਟਾ ਨਿਕਲੂ ਪਸ਼ੂ ਦਾ।
ਹਾਏ ਹਾਏ
ਹਾਏ ਹਾਏ, ਕੀ ਹੋ ਰਿਹਾ ਨੀ ਤੜਕੇ ਦਾ ਤੈਨੂੰ ਅੱਜ?
ਵੇ ਤੂੰ ਕਿਹੜਾ ਸਾਰ ਲੈਣਾ, ਤੜਕੇ ਦੀਆਂ ਟੱਟੀਆਂ ਲੱਗੀਆਂ, ਵੀਹ ਵਾਰੀ ਜਾਈ ਟੱਟੀ।
ਟੱਟੀਆਂ ਲੱਗਣਗੀ, ਰਾਤ ਤਾਂ ਹਲਕਿਆ ਹੋਇਆ ਵਾਂਗੂ ਚੱਬੜਾਂ ਦੀ ਚਟਨੀ ਖਾਈਗੀ ਕੌਲੀਆਂ ਭਰ ਭਰ ਕੇ। ਹੈ ਤੈਨੂੰ ਨਹੀਂ ਪਤਾ ਵੀ ਗਰਮ ਹੁੰਦੇ ਨੇ ਚੱਬੜ? ਇਹ ਸਾਲਕਣੀ ਦੀ ਬੌਲੀ ਜਾਤ।
ਐ ਕਰ, ਮੈਨੂੰ ਟੱਟੀਆਂ ਦੀ ਗੋਲੀ ਲਿਆ ਦੇ ਖਾਖੀ।
ਮੇਰੇ ਤੋਂ ਨਹੀਂ ਜਾ ਹੁੰਦਾ ਯਾਰ। ਹਰਫੂਲ ਡਾਕਟਰ ਦੇ ਆਪ ਖੜੀ ਆ ਦੁਕਾਨ, ਤੂੰ ਆਪ ਜਾਇਆ ਹੈ। ਉਹਦਾ ਸਾਰਾ ਦਿਨ ਹਲ ਹਲ ਕਰਦੀ ਫਿਰੀ ਜਾਂਦੀ ਐ, ਦੁਕਾਨ ਤੱਕ ਜਾਂਦੀ ਤੇ ਤੈਨੂੰ ਗਾਹ ਜਾਨ ਨਿਕਲਦੀ ਐ।
ਵੇ ਜੇ ਜਾਇਆ ਮੈਂ ਤਾਂ ਤੁਰਿਆ ਨਹੀਂ ਜਾਂਦਾ।
ਮੈਥੋਂ ਨਹੀਂ ਜਾਇਆ ਜਾਂਦਾ ਹੈਗਾ। ਆਇਆ ਨਹੀਂ ਹੈਗਾ ਅਜੇ ਤੱਕ ਉਹ।
ਨਾ ਆਪੇ ਤਾਂ ਰਾਤ ਭੌਂਕਦਾ ਸੀ ਵੀ ਆਥਣੇ ਆ ਜਾਣਗੇ, ਹੁਣ ਗਏ ਨੇ ਖਬਰਸਾਰ ਲੈ ਕੇ ਮੁੜਨਗੇ।
ਮੇਰੇ ਸਾਲੇ ਗਿਆਰਾਂ ਵੱਜ ਗਏ ਹੈ, ਕੋਈ ਖੇਤੀ ਖੂਤੀ ਦਾ ਦੇਖਣਾ ਨਹੀਂਗਾ, ਪਸ਼ੂਆਂ ਦਾ ਦੇਖਣਾ ਨਹੀਂ ਕੋਈ? ਮੇਰੇ ਇਕੱਲੇ ਦੇ ਗਲ ਪਾਇਆ ਸਾਰਾ ਕੁਛ।
ਵੇ ਆ ਜਾਣਗੇ, ਤੂੰ ਤਾਂ ਉਹੀ ਦਿਨ ਰਾਤ ਭੌਂਕਦਾ।
ਜਾ ਐਂ ਕਰ, ਮੈਨੂੰ ਟੈਲੀਫੋਨ ਲਾ ਕੇ ਦੇ, ਮੈਂ ਪੁੱਛਦਾ ਮੇਰੇ ਸਾਲਕਣੀ ਨੂੰ ਆਇਆ ਕਿ ਨਹੀਂ ਆਇਆ ਹਜੇ ਤੱਕ। ਚੋਦ ਦੇ ਨੇ ਸਿਆਪਾ ਖੜਾ ਕਰ ਰੱਖਿਆ ਮੇਰੀ ਜਾਨ ਨੂੰ।
ਉਹ ਪਿਆ ਫੋਨ ਤੇ ਲਾ ਲਾ ਆਪੇ ਜਾ ਕੇ। ਹਾਏ ਆ ਕੀ ਹੋ ਗਿਆ ਹੁਣ ਫੇਰ, ਗੜੂੰ ਗੜੂੰ ਢਿੱਡ 'ਚ ਹੋਈ ਜਾਂਦੀ ਆ। ਹਾਏ
ਇੱਥੇ ਹੀ ਘਰ ਪਾ ਲੈ।
ਹਾਏ
ਚੋਦ ਦੀ ਖਾਨ ਸੂਰੀ, ਖਾਣੋਂ ਤਾਂ ਹਟਦੀ ਨਹੀਂ ਹੈਗੀ, ਗੁੜੂੰ ਗੁੜੂੰ ਹੋਈ ਜਾਂਦਾ।
ਹਾਏ
ਉਹਦਾ ਸਮਾਨ ਦੇਖਾਂ ਉਹਦਾ ਜਾ ਕੇ, ਚੱਲਿਆ ਕਿ ਚੱਲਿਆ ਨਹੀਂ ਹੈ।
ਹਾਏ ਹਾਏ।
ਹਾਏ ਹਾ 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 ਹਾ, ਐਤਕੀ ਦਾ ਮੈਨੂੰ ਲੱਗਦਾ ਭਰੂਗੀ ਢੋਲੀ। ਵਧੀਆ ਸੌਂਫ ਸੂਫ ਪਾ ਕੇ, ਅੰਗੂਰ ਅੰਗਾਰ ਪਾ ਕੇ, ਬਹੇੜੇ ਬੂੜੇ ਪਾ ਕੇ ਇਹ ਦਵਾਈ ਤਿਆਰ ਹੋਊ ਦਵਾਈ। ਕਿ ਮੇਰਾ ਸਾਲਕਣਾ ਪ੍ਰਾਹੁਣਾ ਰੋਜ਼ ਕਹਦਿਆ ਕਰਿਆ ਕਿ ਆ ਕਿ ਪਿਆ ਦੋ ਘੁੱਟ ਕ। ਹੁਣ ਜਿੰਨੀ ਮਰਜ਼ੀ ਪੀ ਚੱਲੀ। ਤੇ ਮੇਰੇ ਸਾਲਕ ਨੇ ਠੇਕੇ ਜੇ ਸਾਰੀ ਪਟਾਉਣ ਵਾਲੇ ਹੋ ਰਹੇ ਨੇ। ਇਹ ਚੋਦ ਦੇ ਗੰਦ ਮੰਦ ਪਈ ਜਾਂਦੇ ਨੇ ਚੱਪਲਾਂ ਘੋਲ ਘੋਲ ਕੇ। ਆਹ ਦੇਖ ਬੂਟੀ ਤਿਆਰ ਹੋਈ ਜਾਂਦੀ ਹੈ। ਲੈ ਵੀ ਬਾਬਾ, ਜੈ ਹੋ ਤੇਰੀ ਮਿਰਗਪੁਰੀ ਦੀ। ਜੇ ਐਤਕੀ ਦਾਰੂ ਵਧੀਆ ਨਿਕਲ ਗਈ ਨਾ, ਮੈਂ ਤਾਂ ਪਹਿਲੇ ਤੋੜ ਦੀ ਬਾਬਾ ਤੇਰੇ ਚੜਾ ਕੇ ਜਾਊਂ ਤੜਕੇ। ਨਾਲੇ ਦਾਰੂ ਵੀ ਐਤਕੀ ਤਾਂ ਔਲੇ ਬਹਿੜੇ ਵਾਲੀ ਪਾਈ ਹੋਈ ਹੈ ਮੇਰੀ। ਅੰਗੂਰ ਐ ਨਾ ਜੜੀ ਬੂਟੀ ਨੇ ਸਫੇਦ ਮੂਸਲੀ, ਐ ਸਾਰਾ ਸਾਲ ਨਜ਼ਾਰੇ ਲਊਂਗਾ ਮੈਂ।
ਆ ਡੰਗਰਾਂ ਵਾਲੇ ਚੋਂ ਕਾਹਦਾ ਧੂੰਆਂ ਜਿਹਾ ਨਿਕਲੀ ਜਾਂਦਾ, ਕਿਤੇ ਨੀਰਾ ਨੂਰਾ ਤਾਂ ਨਹੀਂ ਮੱਚ ਗਿਆ।
ਹਾਏ, ਨਿਕਲ ਜੇ ਬਸ।
ਵੇ ਬੇੜੀ ਬੈਠੀ ਵਾਲਿਆ, ਵੇ ਇਹ ਕੀ ਕਰਦਾ? ਕੋਲ ਮਿਸਤਰੀ ਲੱਗੇ ਹੋਏ ਨੇ। ਵੇ ਕਿਸੇ ਨੇ ਥਾਣੇ ਇਤਲਾਹ ਦੇਤੀ, ਵੇ ਤੇਰੇ ਚਿੱਤੜ ਕੁੱਟਣਗੇ।
ਭੈਣ ਦੇ ਖਸਮ ਦੀ, ਹੋਰ ਕੋਈ ਤਲਾਹ ਦੇਵੇ ਨਾ ਦੇਵੇ, ਤੂੰ ਜ਼ਰੂਰ ਦੇ ਕੇ ਆਵੇਂਗੀ।
ਵੇ ਲੰਬੜ ਫੜਿਆ, ਹਜੇ ਤੱਕ ਨਹੀਂ ਛੁੱਟਿਆ, ਜ਼ਮਾਨਤਾਂ ਨਹੀਂ ਹੋਈਆਂ, ਸਾਰੀ ਜ਼ਮੀਨ ਵਿਕ ਗਈ। ਵੇ ਸ਼ਰਮ ਕਰ ਚੌਰਿਆ।
ਕਿਉਂ ਉੱਚੀ ਬੋਲੀ ਜਾਨੀ ਹੈ? ਕਿਉਂ ਉੱਚੀ ਬੋਲੀ ਜਾਨੀ ਹੈ? ਕਿਸੇ ਨੂੰ ਕੀ ਪਤਾ ਲੱਗੂਗਾ ਵੀ ਅੰਦਰ ਕੋਈ ਬੰਦਾ ਕੀ ਕਰਦਾ ਹੈ? ਮੈਂ ਤਾਂ
ਪਤਾ ਕਿਉਂ ਨਹੀਂ ਲੱਗੂਗਾ? ਗੁਸਲਖਾਨੇ ਤੱਕ ਮੁਸਕ ਆਉਂਦਾ ਇਹਦਾ ਮੂਤ ਦਾ।
ਕਿਧਰੇ ਨਹੀਂ ਮੁਸ਼ਕ ਆਉਂਦਾ, ਅੰਦਰ ਵੜ ਜਾ, ਤੁਰ ਜਾ ਅੰਦਰ।
ਹਾਏ ਵੇ ਨਾ ਪੀ ਮੂਤ, ਵੇ ਨਾ ਪੀ, ਚਾਰ ਮਹੀਨੇ ਹੋਰ ਕੱਟ ਜਾਏਗਾ। ਤੈਨੂੰ ਪੰਜਾਹ ਵਾਰ ਕਿਹਾ ਵੇ ਨਾਮ ਸ਼ਬਦ ਲੈ ਲਾ। ਮੇਰੇ ਸਾਰੇ ਲਾਣੇ ਨੇ ਨਾਮ ਸ਼ਬਦ ਲਿਆ ਪ੍ਰੇਮੀਆਂ ਦੇ। ਵੇ ਡੁੱਬ ਕੇ ਮਰਨਿਆ, ਸ਼ਰਮ ਕਰ ਲੈ।
ਤੇਰੀ ਭੈਣ ਨੂੰ ਗੜਾਵਾਂ ਤੇਰੇ ਖਾਨਦਾਨ ਦੀ ਨਾਲ ਤੇਰੇ ਨਾਮ ਸ਼ਬਦ ਦੇਣ ਵਾਲੇ ਨੂੰ ਹੈ।
ਆਪ ਵੀ ਮਰੇਗਾ,
ਭੈਣ ਦੇ ਖਸਮ ਸਾਰੇ ਪੀਨੋ ਲੁਕ ਲੁੱਕ ਕੇ। ਆ ਤੇਰੇ ਵਾਲਾ ਭਾਈ ਆਉਂਦਾ ਹੁੰਦਾ, ਉਹ ਕਹਿੰਦਾ ਜੀਜਾ ਦਵਾਈ ਪਿਆ ਦੇ, ਜੀਜਾ ਮਾੜੀ ਜਿਹੀ ਬੂਟੀ ਪਿਆ ਦੇ। ਭੈਣ ਦੀ ਖਸਮ ਦੇ ਸਾਲੇ, ਤੁਰ ਜਾ ਇੱਥੋਂ।
ਆਪ ਵੀ ਮਰੇਗਾ ਤੇ ਸਾਨੂੰ ਵੀ ਮਰਵਾਏਗਾ।
ਭੈਣ ਚੋਦ ਦੀ ਰੌਲਾ ਪਈ ਜਾਂਦੀ ਐ। ਵਗ ਜਾ,
ਨੋਹਾਂ ਜਵਾਈਆਂ ਵਾਲਾ ਹੋ ਗਿਆ, ਡੁੱਬ ਕੇ ਮਰਨੇ ਨੂੰ ਸ਼ਰਮ ਨਹੀਂ ਆਉਂਦੀ, ਦਾਰੂਆਂ ਕੱਢਦਾ।
ਵਗ ਜਾ। ਭੈਣ ਦੇ ਖਸਮ ਦੀ, ਹੌਲੀ ਬੋਲ ਪਾ ਹੌਲੀ, ਕੰਧਾਂ ਨੀਵੀਆਂ ਨੇ ਹੈ, ਕਿਉਂ ਲੋਕਾਂ ਨੂੰ ਪਤਾ ਲਵਾਵੇਂਗੀ? ਵਗ ਜਾ, ਮਰ ਜਾ ਅੰਦਰ।
ਲੋਕਾਂ ਨੂੰ ਪਤਾ ਲੱਗੂਗਾ ਹੀ। ਇਹਨੂੰ ਪਹਿਲਾਂ ਤਾਂ ਭੰਨਾ ਮੈਂ।
ਤੇਰੀ ਭੈਣ ਨੂੰ ਗਰਾਮਾ ਤੇਰੀ ਨੂੰ, ਲਾ ਹੱਥ ਤੇਰੀ ਨੂੰ। ਮੈਂ ਕਹੀ ਨਾ ਕਾਹਨੂੰ ਕਾਹਨੂੰ, ਸਾਰੀ ਸਿਰੇ ਸਿਰ ਚੜੀ ਜਾਂਦੀ ਐ। ਭੈਣ ਦੇ ਯਾਰ ਦੀ ਮਸਾਂ ਮੈਂ ਦਾਰੂ ਪਾਈ ਐ, ਕੁੜੀ ਚੋ ਦੀ ਹੋਰੇ ਗੱਲਾਂ ਕਰੀ ਜਾਊਗੀ ਵੀ ਦੱਸ ਬੰਦਾ ਗੋਲੀਆਂ ਵਾਲੀ ਦਾਰੂ ਕਿਵੇਂ ਪੀ ਲੂਗਾ।
ਇਹ ਦਾਰੂ ਦੀਆਂ ਭੱਠੀਆਂ ਲਾ ਕੇ ਘਰੇ ਬਹਿ ਜਾਂਦਾ, ਘਰੇ ਕਿਹਦਾ ਭਲਾ ਹੋਊਗਾ? ਆਪੇ ਪੁੱਠੀਆਂ ਪੈਣਗੀਆਂ। ਇਹ ਤਾਂ ਘਰੇ ਦਾਰੂ ਦੀਆਂ ਭੱਠੀਆਂ ਲਾਉਂਦਾ ਚੌਰਾ। ਨੀ ਇਹਨੇ ਤਾਂ ਬਾਲਾ ਤਪਾ ਰੱਖਿਆ। ਆਹ ਹਾਏ ਹਾਏ,
ਕਿੱਥੇ ਲਿਖੋ ਉੱਥੇ ਬੋਤਲਾਂ ਜਿਹੀਆਂ ਪਈ ਤੇ ਕੰਚ ਦੀਆਂ ਕਿੱਧਰ ਗਈਆਂ ਨੀ?
ਵੇ ਉਹ ਤਾਂ ਮੈਂ ਕਵਾੜੀਆਂ ਨੂੰ ਵੇਚਤੀਆਂ ਸੀ।
ਕਬਾੜੀਏ ਨੂੰ ਗਾਹਾਂ ਕਈ ਲੱਖ ਦੀਆਂ ਦੀਆਂ ਉਹ ਬੋਤਲਾਂ ਹੈ, ਮੈਂ ਦਾਰੂ ਪਹਿਲੇ ਵਾਸਤੇ ਰੱਖੀਆਂ ਦੀਆਂ। ਉਰੇ ਮੇਰੇ ਸਾਲਕਣੀ ਦੀ ਜਿੰਨਾ ਘਰੋਂ ਸਮਾਨ ਆ ਸਾਰਾ ਕਬਾੜੀ ਨੂੰ ਚੁਕਾਈ ਜਾਊਗੀ।
ਭੌਂਕੀ ਜਾ,
ਉਹਨੂੰ ਮਾੜਾ ਮੋਟਾ ਫੋਨ ਕਰ ਲੈ, ਪੁੱਛ ਲੈ ਆਊਗਾ ਕਿ ਆਉਂਦਾ ਨਹੀਂ ਹੈ, ਕੱਖ ਵੱਢ ਲਿਆਊਗਾ ਕਿ?
ਆ ਜਾਊਗਾ। ਆਹ ਜਦੋਂ ਆਉਣਾ ਹੋਊਗਾ ਆ ਜਾਊਗਾ।
ਮੈਨੂੰ ਦੇ ਟੈਲੀਫੋਨ ਲਾ ਕੇ, ਮੈਂ ਪੁੱਛਦਾ ਜੇ ਤੂੰ ਨਹੀਂ ਪੁੱਛਦੀ। ਇਹਨ ਦੇ ਖਾ
ਮੈਂ ਤੂੰ ਨਾ ਮੈਨੂੰ ਆਰਾਮ ਕਰਨ ਦੇ ਘੜੀ, ਪਰ ਦਵਾਈ ਤਾਂ ਕੀ ਲਿਆ ਕੇ ਦੇਣੀ ਹੈ।
ਲੈ
ਫੜਾ ਫੋਨ।
ਦੇ ਲਾ ਕੇ ਫੋਨ।
ਹਾਏ ਵੇ ਬਾਲਾ ਤਪਾ ਰੱਖਿਆ, ਤਪਾ ਨਹੀਂ ਰੱਖਿਆ ਬਾਲਾ ਮੈਨੂੰ ਜਲ ਜਾਣੇ ਨੇ।
ਚੋਦੇ ਜਮੀ ਸੰਗ ਸ਼ਰਮ ਤਾਰ ਰੱਖੀ ਹੈ ਹੈ ਵੀ ਮਾੜਾ ਮੋਟਾ ਆ ਜਾ, ਮੈਂ ਖੇਤ ਖੂਤ ਦੇਖ ਲਾ, ਉਹ ਸਪਰੇਅ ਕਰਨ ਲੱਗ ਪਿਆ, ਸਾਰਾ ਬੇਰ ਪੈ ਗਿਆ ਉੱਥੇ ਨੂੰ।
ਬੇ ਭੌਂਕੀ ਨਾ ਜਾ, ਫੋਨ ਲੱਗ ਗਿਆ।
ਫੋਨ ਲੱਗ ਗਿਆ ਨਾਲੇ ਹੋਰ।
ਬੇ ਆ ਗੱਲ ਕਰ ਆਪਣੇ ਪਿਓ ਨਾਲ।
ਹੋ ਗਿਆ ਇਹਦਾ ਸਿਰ।
ਹੈਲੋ।
ਹਾਂ ਪਾਪੇ।
ਉਹ ਤੂੰ ਆਉਣਾ ਕਿ ਨਹੀਂ ਉਹ ਮੁੰਡਿਆ?
ਆਉਣੇ ਆ ਪਾਪੇ, ਬਸ ਮੇਰੇ ਤੇ ਇਹ ਟੱਪਿਆ ਹੀ ਆ ਗਈ।
ਭੈਣ ਦੇ ਖਸਮੋ ਦੇ ਟਾਈਮ ਤਾਂ ਦੇਖ ਲਓ, ਬਾਰਾਂ ਵੱਜ ਗਏ ਹੈ। ਕੋਈ ਕੱਖਾ ਕੰਡਾ ਨਾ ਕਰ ਲਈ ਮਾੜਾ ਮੋਟਾ ਆ ਕੇ। ਉਹ ਕਹਿੰਦੀ ਸਪਰੇਅ ਕਰਨੀ ਪਈ ਆ ਖੇਤ, ਉਹ ਕਰਵਾ ਲਾ ਕੇ ਤੋਂ।
ਪ੍ਰੀਤ, ਉਹ ਪ੍ਰੀਤ ਕੰਮ ਜਾ ਕਰਨ ਲੱਗ ਗਈ ਉੱਥੇ ਮਾੜਾ ਜਿਹਾ ਸਫਾਈ ਜੀ ਆ ਗਈ ਬਸ।
ਨੌਕਰ ਰਲ ਜਾਣ ਨਾ ਭੈਣ ਦਾ ਖਸਮਾ, ਘਰ ਦਾ ਕੰਮ ਨਾ ਦੇਖੀ ਕੋਈ।
ਆ ਉਹ ਆ ਗਏ ਯਾਰ, ਮੇਰੇ ਜਾਏ ਟੱਪਿਆ ਹੀ ਬਸ ਆ ਗਏ।
ਇਹ ਚੋਦ ਦਾ ਮਾਊ ਜਾ ਆ ਗਏ ਨਾਲੇ ਹੋਰ। ਤੜਕੇ ਦਾ ਮੈਂ ਕਹਿੰਦੀ ਪਾਪੇ ਨਹੀਂ ਆ ਜਾਊਂਗਾ।
ਉਹ ਵੀਹ ਮਿੰਟਾਂ ਜਾਗੋ ਪ੍ਰੀਤ ਉਹਨਾਂ ਦੇ ਦਰੀਏ ਧੋਣ ਲੱਗ ਗਈ ਵਿਚਾਰੀ।
ਭੌਂਕਦਾ ਕਿਵੇਂ ਆ?
ਦਰੀਆਂ ਲੱਗੀ ਧੋਣ ਨਾਲੇ ਹੋਰ, ਰਿਸ਼ਤੇਦਾਰੀ ਦੇ ਧੋਇਓ ਦਰੀਆਂ, ਪੋਤੜੇ ਧੋ ਦੋ। ਭੈਣ ਦੇ ਖਸਮੋ ਘਰੇ ਸੋ ਤੋਂ ਕੰਮ ਨਹੀਂ ਹੁੰਦਾ।
ਧੱਕਾ ਯਾਰ ਫੜਦੀ ਨਹੀਂ ਹੁੰਦਾ ਫਿਰ।
ਸਫਰ ਨਹੀਂ ਮਾੜਾ ਮੋਟਾ ਸਮਝਾ ਦਿਆ ਕਰ ਭੈਣ ਦੇ ਖਸਮ ਦੇ ਸੁਨੇਹਾ ਬਾਗ ਜਾ ਖੇਤ ਖੂਤ ਜ਼ਮੀਨ ਜਾ ਖੜਦਾ ਹੈ।
ਤੂੰ ਨਾ ਚੱਜ ਨਾ ਭੌਂਕੀ, ਮੁੰਡਾ ਸਹੁਰਿਆਂ 'ਚ ਚੌਂ ਬੰਦਿਆਂ 'ਚ ਬੈਠਾ ਹੋਊ, ਭੌਂਕਦਾ ਕੁੱਤੇ ਵਾਂਗੂ।
ਬੰਦਿਆਂ 'ਚ ਬੈਠਾ ਹੂੰ ਨਾਲੇ ਹੋਰ। ਭੈਣ ਦੇ ਖਸਮ ਸਾਰੀ ਮੇਰੇ
ਹੂੰ, ਮੈਂ ਮਰ ਗਈ ਵਿਚੌਰਿਆ, ਕੌਣ ਆ ਗਿਆ?
ਆ ਗਿਆ ਭੈਣ ਦਾ ਖਸਮ। ਕੁੰਡਾ ਨਾ ਖੋਲੀ ਭੈਣ ਦੇ ਖਸਮ ਦੀ, ਮਾੜੀ ਜੀ ਬਿੜਕ ਲੈ ਲਈ, ਮੈਂ ਇੰਨੇ ਸਮਾਨ ਲੁਕੋਦਾ।
ਲਕੋ ਦੇ ਸਮਾਨ ਆ ਵਿੱਚ ਤੜਕਟਾਏਗਾ ਤੇ ਸਾਡੇ ਵੀ ਟੱਪ ਕੇ ਮਰਨਾ।
ਭੈਣ ਦੇ ਖਸਮ ਹੋਰ ਇਸ ਕੁੰਡਾ ਨਾ ਖੋਲੀ ਮੇਰੇ ਸਾਲੇ ਦੇ, ਕੁੰਡਾ ਨਾ ਖੋਲੀ ਹਜੇ। ਤੂੰ ਦੇ ਲੈਣੇ ਜ਼ਰਾ।
ਮੈਂ ਤਾਂ ਕਿਹੜੀ ਸੁਣਦੀ ਐ, ਚੜਾ ਤਾਂ ਭੱਠੀ ਰੱਖੀ ਐ। ਕੱਢੀ ਕੋਈ ਬੋਤਲ ਬਦਲ ਕੇ ਨਾ।
ਕਿਹੜੀ ਬੋਤਲ ਕੱਢੀ ਆ ਮੇਰਾ ਸਾਲਾ, ਮੇਰੇ ਤਾਂ ਤਰਾਹ ਕੱਢਤਾ ਤੀ ਯਾਰ। ਹੈ ਮੈਨੂੰ ਤਾਂ ਲੱਗ ਮੰਗਦੇ ਪੁਲਿਸ ਪਲਸ ਵਾਲੇ ਆ ਗਏ। ਭੈਣ ਦਾ ਮੈਂ ਤੜਕੇ ਦਾ ਖੱਪਾ ਖੂਨ ਆਉਣ ਲੱਗ ਰਿਹਾ। ਐ ਸਾਰੇ ਲਾਹਣ ਦੀ ਭੈਣ ਕੱਢਤੀ ਦਿੱਤਾ ਯਾਰ।
ਚੱਲ
ਕਿਵੇਂ ਆਦੀ ਤੂੰ?
ਪਤਾ ਲੱਗਿਆ ਕੋਈ ਮੱਝ ਬਕਾਊ ਆਪਣੇ?
ਹਾਂ ਹੈਗੀ ਐ, ਤੈਂ ਲੈਣੀ ਐ।
ਦਿਖਾਓ ਤਾਂ ਫਿਰ ਕਿਹੜੀ ਹੈ ਭਲਾ।
ਆਹ ਸਾਰੇ ਸਮਾਨ ਦੀ ਭੈਣ ਕੱਢਤੀ ਲਾਸ਼ਨਾ ਦਾ। ਮਾੜਾ ਮੋਟਾ ਟਾਈਮ ਸਮਾਂ ਦੇਖ ਕੇ ਆ ਜਾ ਕਰ ਯਾਰ। ਤੈਂ ਲੈਣੀ ਐ ਮੈਂ ਇਸ
ਹੋਰ ਜਵਾਕ ਦੁੱਧ ਬੰਨਿਓ ਤਰਸਦੇ ਨੇ, ਮੈਂ ਇਸ ਤਾਂ ਲੈਣੀ ਪੈਣੀ ਹੈ।
ਆ ਹੈ ਭਾਈ,
ਕਿਵੇਂ ਸੂਏ ਆ ਇਹ?
ਇਹ ਤੀਜੇ ਸੂਏ ਐ।
ਲਾਣੇਦਾਰਾ, ਲੇਵਾ ਲੂਵਾ ਤਾਂ ਵਧੀਆ ਤੇਰੀ ਮੱਝ ਦਾ, ਪਰ ਇੱਕ ਥਣ ਜਾ ਵਿੰਗਾ ਲੱਗਦਾ ਯਾਰ।
ਕਾਹਨੂੰ ਐ ਕੱਟਰੂ ਕਈ ਵਾਰ ਵੱਧ ਘੱਟ ਚੁੰਗ ਜਾਂਦਾ, ਉਹਦੇ ਕਰਕੇ ਹੋ ਜਾਂਦਾ।
ਅੱਛਾ।
ਹੋਰ ਸਾਨੂੰ ਆਇਆ ਯਾਰ, ਸਾਡੇ ਡੰਗਰ ਪਸ਼ੂ ਹੋ ਗਏ ਜ਼ਿਆਦੇ ਹੁਣ, ਮਗਰ ਦੀ ਮਗਰ ਦੋ ਕੱਟੀਆਂ ਜਿਹੀਆਂ ਹੋਰ ਤਿਆਰ ਹੋ ਗਈਆਂ ਹੈ।
ਹੂੰ ਹੂੰ
ਜਵਾਕ ਜਾ ਮੇਰਾ ਸਾਲਾ ਕੁਛ ਕਰਦਾ ਨਹੀਂ, ਮੈਨੂੰ ਭਾਈ ਇਕੱਲਾ ਔਖਾ ਹੈ। ਹੈਂ ਇਹ ਤਾਂ ਐ ਵੀ ਇੱਕ ਮੈਂਸ ਰੱਖ ਲਾਂਗੇ ਦੁੱਧ ਜੋਗੀ, ਦੂਜੀ ਵੇਚ ਦਾਂਗੇ।
ਅੱਛਾ ਚੱਲ, ਮੰਗਦੇ ਮੁੰਗਦੇ ਕਿਉਂ ਇਹਦਾ?
ਮੈਂ ਆਇਆ ਉੱਥੇ ਬਹਿ ਕੇ ਕਰਦੇ ਆ ਗੱਲ। ਮੈਂ ਇਸ ਰਵੇ ਦੀ ਐ।
ਨਾ ਮੈਂ ਤਾਂ ਤੇਰੀ ਵਧੀਆ ਹੈਗੀ, ਮੈਂ ਤਾਂ ਦੇਖ ਲਈ।
ਹਾਂ, ਵਧੀਆ ਬੋਰੀ ਮੈਂਸ ਹੈ, ਵਧੀਆ ਦਿੰਦੇ ਆ ਦੁੱਧ ਦਾ ਦੇਣਾ।
ਨਹੀਂ, ਉਹ ਤਾਂ ਦੇਖ ਲਈ ਵੀ ਰਵੇ ਦੀ ਆ, ਦੇਖਣ ਤੋਂ ਹੀ ਲੱਗਦੀ ਹੈ।
ਹਾਂ, ਬਸ ਸੇਵਾ ਕਰਿਓ ਕਮੀ ਰਹਿ ਗਈ ਮੜੀ ਜੀ, ਸੇਵਾ 'ਚ ਪ੍ਰੋਬਲਮ ਆ ਗਈ।
ਕੋਈ ਨਾ, ਸੇਵਾ ਸੁਵਾ ਵਾਲੇ ਤਾਂ ਸਾਡੇ ਵਾਲੇ ਜਵਾਕ ਜੇ ਤਾਂ ਵੱਟ ਕੱਢ ਦੇਣਗੇ।
ਹਾਂ, ਹੋਰ ਸੁਣਾ ਫਿਰ?
ਬਹੁਤ ਵਧੀਆ, ਬਸ ਵਧੀਆ, ਤੂੰ ਆਪਦਾ ਸੁਣਾ।
ਵਧੀਆ ਵਧੀਆ। ਆਏ ਹਾਏ, ਠੀਕ।
ਯਾਰ ਮੈਂ ਤਾਂ ਤੇਰੀ ਹੈਗੀ ਰਵੇ ਦੀ ਏ, ਪਰ ਐਂ ਦੱਸ ਵੀ ਇਹਦਾ ਮੰਗਦੇ ਮੁੰਗਦੇ ਕੀ ਹੋ ਤੁਸੀਂ?
ਹਾਂ, ਪੰਜਾਹ ਕੁ ਹਜ਼ਾਰ ਦੀ ਆਪਾਂ ਛੱਡਾਂਗੇ ਲਛਮਣ।
ਫਿਰ ਦੇਵਾਂ ਸਾਈ?
ਨਹੀਂ, ਸਾਈ ਤਾਂ ਦੇਖ ਭਾਈ ਜਵਾ ਕੇ ਫੜਨਗੇ ਹੈਂ, ਜਾਂ ਭਾਈ ਮੇਰੇ ਘਰ ਵਾਲੀ ਫੜ ਜੂਗਾ ਸਾਈ ਸੂਈ ਤਾਂ।
ਹੂੰ ਅੱਛਾ,
ਹਾਂ, ਮੈਂ ਤਾਂ ਤੈਨੂੰ ਰੇਟ ਜਿਹਾ ਦੱਸਤਾ ਵੀ ਭਾਈ ਪੰਜਾਹ ਹਜ਼ਾਰ ਦੀ ਆਪਾਂ ਦੇਵਾਂਗੇ।
ਫਿਰ ਕਰੀਏ ਗੱਲ, ਆ ਚੱਲੀਏ ਫਿਰ, ਚੱਲ ਮੇਰੇ ਨਾਲ।
ਤੂੰ ਕਰ ਲਾ ਭਾਈ, ਮੇਰੇ ਤਾਂ ਘੱਟ ਜੀ ਬਣਦੀ ਇਹਦੇ ਨਾਲ।
ਉਹ ਯਾਰ ਆ ਜਾ।
ਉਹ ਨਾ ਨਾ, ਮੈਂ ਤਾਂ ਬਹੁਤ ਘੱਟ ਬੁਲਾਉਣਾ ਇਹਨੂੰ, ਵਗ ਜਾ।
ਇਹ ਮੇਰੇ ਲਵੇ ਤੁਰਿਆ ਆਉਂਦਾ।
ਆ ਲੈ ਭਾਈ ਬੀਬਾ, ਇੱਕ ਦੋ ਤਿੰਨ ਚਾਰ ਪੰਜ, ਦਸ ਹਜ਼ਾਰ ਰੁਪਈਆ ਭਾਈ।
ਬਹਿ ਜਾ ਭਾਈ। ਇਹ ਕਾਹਦੀ ਸਾਈ?
ਇਹ ਭਾਈ ਝੋਟੀ ਖਰੀਦੀ ਆ ਤੁਹਾਡੀ
ਝੋਟੀ ਕਿੰਨੇ ਦੀ?
ਚਾਲੀ ਹਜ਼ਾਰ ਦੀ।
ਚਾਲੀ ਦੀ?
ਹਾਂਜੀ,
ਨਾ ਭਾਈ, ਮੇਰੀ ਰਵੇ ਦੀ ਝੋਟੀ ਮੇਰੇ ਪੇਕਿਆਂ ਨੇ ਦਿੱਤੀ ਸੀ, ਮੈਂ ਤੇ ਮੇਰੇ ਪੁੱਤ ਨੇ ਮਸਾਂ ਪਾਲੀ ਆ। ਚਾਲੀ ਦੀ ਨਹੀਂ, ਮੈਂ ਤਾਂ ਘੱਟੋ ਘੱਟ ਸੱਤਰ ਦੀ ਵੇਚੂੰਗੀ। ਨਾਲੇ ਇਹ ਸਾਲਾ ਲੱਗਦਾ ਵੇਚਣ ਦਾ ਝੋਟੀ ਚਾਲੀ ਹਜ਼ਾਰ ਦੀ।
ਉਹ ਭਾਈ ਉਹਨੇ ਗੱਲ ਕੀਤੀ ਆ ਚਾਲੀ ਹਜ਼ਾਰ ਦੀ ਲਾਣੇਦਾਰ ਨੇ।
ਕੋਈ ਨਹੀਂ ਆਲਨ ਦੇ ਚੌਰੇ ਨੂੰ, ਚਾਲੀ ਹਜ਼ਾਰ ਦੀ ਝੋਟੀ ਵੇਚਦਾ ਫਿਰਦਾ, ਡੁੱਬ ਕੇ ਮਰਨਾ, ਸ਼ਰਮ ਨਹੀਂ ਆਉਂਦੀ। ਨਾ ਭਾਈ, ਸੱਤਰ ਤੋਂ ਘੱਟ ਨਹੀਂ ਮੈਂ ਦਿੰਦੀ।
ਕਿਉਂ, ਬਣ ਗਿਆ ਸੌਦਾ?
ਨਾ ਵੀ ਲਾਣੇਦਾਰ, ਇਹ ਤਾਂ ਮੁੱਕਰ ਗਏ ਸੌਦੇ ਤੋਂ।
ਕਿਉਂ
ਨਾ ਤੂੰ ਸਾਲਾ ਲੱਗਦਾ ਝੋਟੀ ਵੇਚਣ ਦਾ, ਐਨੀ ਰਵੇ ਦੀ ਝੋਟੀ ਜਿਹੜੀ ਘੱਟ ਪੈਸਿਆਂ 'ਚ ਵੇਚਣ ਲੱਗਾ, ਮੇਰੇ ਪਿਓ ਦੀ ਨਿਸ਼ਾਨੀ।
ਕਿਉਂ ਤੇਰੇ ਪਿਓ ਦੀ ਨਿਸ਼ਾਨੀ ਮੈਂ ਨਹੀਂ ਹੈਗਾ ਹੈ?
ਨਾ ਸ਼ਰਮ ਕਰ। ਹਾਂ,
ਤੇਰੇ ਪਿਓ ਨੇ ਸਿਆਣਾ ਨਹੀਂ ਮੇਰੇ ਨਾਲ, ਤੈਨੂੰ ਘਰ ਦਾ ਜੀ ਨਹੀਂ ਹੈਗਾ ਮੈਂ।
ਹੇੜਿਆ ਲੈ ਕੇ ਆਇਆ। ਨਾ ਤੇਰੇ ਵਰਗਾ ਦਾਰੂ ਪੀ ਕੇ ਅੱਜ ਝੋਟੀ ਵੇਚਦਾ, ਕੱਲ ਨੂੰ ਜ਼ਮੀਨਾਂ ਵੇਚੂੰਗਾ। ਸਾਡੇ ਹੱਥ ਚੌਰਿਆ ਠੂਠਾ ਫੜਾ ਦੀ ਲੰਗੜਿਆ।
ਨਹੀਂ, ਪਹਿਲਾਂ ਕਿੰਨੇ ਕੁ ਜ਼ਮੀਨਾਂ ਵੇਚਤੀਆਂ ਮੈਂ ਹੈ? ਜੇ ਜ਼ਮੀਨਾਂ ਵੇਚਣਾ ਹੁੰਦਾ ਉਰੇ ਤੱਕ ਨਹੀਂ ਪਹੁੰਚਦੇ ਤੁਸੀਂ, ਉਰੇ ਤੱਕ ਹੈ। ਟਿੱਬੇ ਢਾਲ ਢਾਲ ਕੇ ਜ਼ਮੀਨਾਂ ਬਣਾਈਆਂ ਨੇ, ਫਿਰ ਫਸਲ ਹੋਣ ਲੱਗੀ ਐ।
ਪਹੁੰਚਦੇ ਉਰੇ ਤੱਕ, ਫਸਲ ਹੋਣ ਲੱਗੀ ਉੱਥੇ।
ਮਾਰਦੀਆਂ ਗੱਲਾਂ।
ਨਾਲੇ ਤੇਰੀ ਮਾਂ ਦਾ ਸਿਰ, ਚਾਲੀ ਹਜ਼ਾਰ ਦੀ ਝੋਟੀ ਆ ਮੇਰੀ।
ਉਹ ਬਾਈ ਲਾਣੇਦਾਰਾ ਦੇਖ, ਤੁਸੀਂ ਆਪਦੀ ਲੜਾਈ ਨਾ ਲੜੋ, ਮੈਂ ਤਾਂ ਜਦੋਂ ਠੀਕ ਲੱਗਿਆ ਫੇਰ ਆ ਜਾਊਗਾ ਝੋਟੀ ਲੈਣ ਤੁਹਾਡੀ।
ਨਾ ਮੈਨੂੰ ਐ ਦੱਸ ਨੀ, ਚਾਲੀ ਹਜ਼ਾਰ ਦੀ ਝੋਟੀ ਕਿਹਨੇ ਕਿਹਾ?
ਤੇਰਾ ਲੱਗਦਾ ਵਪਾਰੀ ਭੌਂਕ ਕੇ ਗਿਆ ਤੇਰੇ ਸਾਹਮਣੇ।
ਭੈਣ ਦਾ ਖਸਮੇ ਵੀ ਉਂਗਲ ਲਾ ਗਿਆ। ਮੈਂ ਤਾਂ ਮੇਰੇ ਸਾਲਕਣੀ ਦੇ ਪੰਜਾਹ ਹਜ਼ਾਰ ਦੀ ਕਿਹਾ ਤੀ ਨੂੰ।
ਪੰਜਾਹ ਹਜ਼ਾਰ ਦੀ ਕਿਹਾ ਸੀ ਨਾ? ਪੰਜਾਹ ਹਜ਼ਾਰ ਦੀ ਮੇਰੀ ਝੋਟੀ, ਇੰਨੀ ਰਵੇ ਦੀ ਝੋਟੀ ਮੈਂ ਸੱਤਰ ਤੋਂ ਘੱਟ ਨਹੀਂ ਦਿੰਦੀ। ਪੰਜਾਹ ਹਜ਼ਾਰ ਹਾਂ ਹੋਰ ਬੁੱਢੀ ਹੋ ਖੜੀ ਆ, ਡੱਬ ਕੇ ਮਰਨਾ।
ਸੱਤਰ ਨਾ ਕਿਤੇ ਲੱਖ ਦੇ ਵਿਕਦੇ, ਬੁੜੀ ਖੁੱਡ ਝੋਟੀ ਹੋਈ ਖੜੀ ਤੁਹਾਡੀ। ਹੋਰ ਨਾਲੇ ਹੋਰ। ਤੂੰ ਮਰ ਜਾ।
ਉਹ ਬਹਿ ਜਾ, ਉਹ ਬਹਿ ਜਾ ਜਾ ਕੇ ਉਧਰ ਲੰਗੜਿਆ, ਮੇਰੇ ਕੋਲੋਂ ਸਿਰ ਨਾ ਪੜਾ ਲਈ, ਆਪਣਾ ਸਿਰ ਖੋਲ ਦੂੰ ਤੇਰਾ ਮੈਂ।
ਨਹੀਂ ਲਾਂਗੜੇ ਨੂੰ ਫੇਰੇ ਦੇਣਾ ਹੀ ਸੀ ਫਿਰ ਉਹਦੇ ਹੈ। ਜਦੋਂ ਵਿਆਹ ਕੇ ਆਈ ਸੀ ਉਦੋਂ ਦੀ ਦੀ ਮੈਂ ਲੰਗੜਾ ਮੈਂ ਵੀ ਲੰਗ ਮਾਰਦਾ ਮੈਂ। ਭੈਣ ਦੇ ਖਸਮ ਦੀ, ਉਹ ਤਾਂ ਕਹਿੰਦੀ ਮੈਂ ਸ਼ਾਦਲੀ ਤੇ ਵਿਆਹ ਕੇ ਜਾਣਾ।
ਉਹ ਜਾ, ਉਹ ਵਗ ਜਾ, ਜਾ ਵਗ ਜਾ ਉਧਰ।
ਤੇ ਖਸਮ ਦੀ ਲੱਗਦੀ ਆ ਚਬਰ ਚਬਰ ਬੋਲਣਾ, ਹੋਰ ਨਾ ਬੱਖੀਆਂ ਭਰਾ ਲੈ ਮੇਰੇ ਤੋਂ।
ਆਹੀ ਕਰਤੂਤਾ ਕਰਨ ਜੋਗਾ ਆ, ਹੋਰ ਤੈਨੂੰ ਅਕਲ ਕਿਹੜੀ ਆ?
ਮੈਂ ਕਹਿਣਾ ਤੂੰ ਮੇਰੇ ਤੋਂ ਕਿਤੇ ਹੋਰ ਨਾ ਖਾ ਲੈ ਕੁਛ ਯਾਰਾ।
ਬੱਖੀਆਂ ਭੰਦਾ।
ਭੈਣ ਦੇ ਖਸਮ ਦੀ, ਜੱਡਾ ਮੂੰਹ ਆ ਓਡੀ ਗੱਲਾਂ। ਜੋ ਦੀ ਮਸਾਂ ਸਮਾਨ ਬਣਾ ਦੀ, ਤੜਕੇ ਦੀ ਲੱਗਿਆ ਕਚਰ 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 ਕਰਨ।
ਤੂੰ ਕਰਦਾ ਨਹੀਂ ਕਚਰ ਕਚਰ।
ਭੈਣ ਕਰਤੀ ਸਾਰੇ ਸਮਾਨ ਦੀ।